ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੇ ਕੀਤੀਆਂ ਨੇ ਸਾਡੇ ਪੱਤਰਕਾਰ Sanjiv Bawa ਨੇ ਗੁਰਦਾਸਪੁਰ ਤੋਂ। ਤੁਹਾਨੂੰ ਦੱਸ ਦਈਏ ਕਿ ਪਿਛਲੇ 4 ਦਿਨਾਂ ਤੋਂ ਲਗਾਤਾਰ ਡੁੱਬੇ ਹੋਏ ਵਿਅਕਤੀਆਂ ਦੀ ਤਲਾਸ਼ ਕੀਤੀ ਜਾ ਰਹੀ, ਜਿਨ੍ਹਾਂ ਦੇ ਵਿੱਚੋਂ ਇੱਕ ਦੀ ਲਾਸ਼ ਤਾਂ ਲੱਭ ਗਈ ਸੀ, ਪਰ ਦੂਸਰੇ ਦੀ ਲਾਸ਼ ਲੱਭਣ ਦੇ ਲਈ SDRF ਦੀਆਂ ਟੀਮਾਂ ਨੂੰ ਬਹੁਤ ਜ਼ਿਆਦਾ ਮੁਸ਼ੱਕਤ ਕਰਨੀ ਪਈ ਤੇ ਬਹੁਤ ਜ਼ਿਆਦਾ ਮਿਹਨਤ ਕਰਨੀ ਪਈ ਤੇ ਉਹਦੇ ਨਾਲ ਨਾਲ ਪਿੰਡ ਦੇ ਆਲੇ ਦੁਆਲੇ ਦੇ ਲੋਕਾਂ ਵੱਲੋਂ ਵੀ ਬਹੁਤ ਜ਼ਿਆਦਾ ਮਿਹਨਤ ਕਰਨੀ ਪਈ। ਤੁਹਾਨੂੰ ਦੱਸ ਦਈਏ ਕਿ SDRF ਦੀਆਂ ਟੀਮਾਂ ਲਗਾਤਾਰ ਪਿਛਲੇ 4 ਦਿਨਾਂ ਤੋਂ ਇਸ ਲਾਸ਼ ਨੂੰ ਲੱਭਦੇ ਪਏ ਸੀ, ਜੋ ਕਿ ਚੱਗੂਵਾਲ ਪਿੰਡ ਦੇ ਇੱਕ ਨੌਜਵਾਨ ਦੀ ਦੱਸੀ ਜਾ ਰਹੀ ਸੀ। ਤੁਹਾਨੂੰ ਦੱਸ ਦਈਏ ਕਿ ਇਹ ਨੌਜਵਾਨ ਆਪਣੇ ਖੇਤਾਂ ਦੇ ਵਿੱਚ ਕੰਮ ਕਰਨ ਦੇ ਲਈ ਗਿਆ ਹੋਇਆ ਸੀ। ਜਦੋਂ ਉੱਥੇ ਕੰਮ ਕਰਦੇ ਕਰਦੇ ਇੱਕਦਮ ਇਹ ਜਿਹੜਾ ਆ ਉਹ ਪੈਰ ਫਿਸਲਣ ਕਰਕੇ ਗੰਦੇ ਨਾਲੇ ਦੇ ਵਿੱਚ ਡਿੱਗ ਪੈਂਦਾ ਆ, ਜਿਹਨੂੰ ਸੱਕੀ ਵੀ ਬੋਲਦੇ ਆ ਉਸ ਏਰੀਏ ਦੇ ਵਿੱਚ। ਤੁਹਾਨੂੰ ਦੱਸ ਦਈਏ ਕਿ ਉਸ ਤੋਂ ਬਾਅਦ ਇਸ ਨੂੰ ਬਚਾਉਣ ਦੇ ਲਈ ਦੂਸਰਾ ਵੀ ਇਹ ਮਗਰੇ ਹੀ ਛਾਲ ਮਾਰ ਦਿੰਦਾ ਹੈ। ਤਾਂ ਜਦੋਂ ਦੂਸਰਾ ਵੀ ਛਾਲ ਮਾਰ ਦਿੰਦਾ ਹੈ ਇਸ ਨੂੰ ਬਚਾਉਣ ਦੇ ਲਈ, ਤਾਂ ਦੋਵੇਂ ਹੀ ਡੁੱਬ ਜਾਂਦੇ ਨੇ, ਪਰ ਜਿਹੜਾ ਛਾਲ ਮਾਰਦਾ ਹੈ ਬਚਾਉਣ ਲਈ ਉਹਦੀ ਲਾਸ਼ ਤਾਂ ਜਲਦੀ ਹੀ ਲੱਭ ਜਾਂਦੀ ਹੈ, ਪਰ ਜੋ ਡੁੱਬਦਾ ਹੈ ਉਸ ਦੀ ਲਾਸ਼ ਅੱਜ ਚੌਥੇ ਦਿਨ ਲੱਭੀ ਹੈ। ਬਹੁਤ ਜ਼ਿਆਦਾ SDRF ਦੀਆਂ ਟੀਮਾਂ ਵੱਲੋਂ ਮਿਹਨਤ ਕਰਨ ਦੇ ਬਾਅਦ ਇਹ ਲਾਸ਼ ਅੱਜ ਜਿਹੜੀ ਹੈ ਲੱਭ ਕੇ ਵਾਰਸਾਂ ਦੇ ਹਵਾਲੇ ਕਰ ਦਿੱਤੀ ਗਈ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੇ ਕੀਤੇ ਨੇ ਸਾਡੇ ਪੱਤਰਕਾਰ Sanjiv Bawa ਨੇ। ਤੇ ਤੁਹਾਨੂੰ ਇੱਕ ਬੇਨਤੀ ਵੀ ਕੀਤੀ ਜਾਂਦੀ ਹੈ ਕਿ ਕਦੇ ਵੀ ਇਸ ਤਰ੍ਹਾਂ ਦੇ ਨਾਲੇ, ਨਦੀਆਂ ਤੇ ਜਿੱਥੇ ਵੀ ਪਾਣੀ ਦਾ ਤੇਜ਼ ਵਹਾਅ ਹੋਏ ਉਹਦੇ ਕੰਢਿਆਂ ਤੇ ਜਾਂ ਫਿਰ ਕਿਸੇ ਵੀ ਤਰ੍ਹਾਂ ਉਹਨਾਂ ਪਾਣੀਆਂ ਦੇ ਵਿੱਚ ਵੜਨ ਦੀ ਖੇਚਲ ਨਾ ਕੀਤੀ ਜਾਵੇ, ਕਿਉਂਕਿ ਜ਼ਿੰਦਗੀ ਹੱਥੋਂ ਜਾ ਸਕਦੀ ਹੈ।
ਮਾਲੀ ਸਹਾਇਤਾ ਕੀਤੀ।
ਭਾਈ, ਦੱਸ ਦਿਓ ਕੀ ਨਾਂ ਹੈ ਆਪਣਾ ਤੇ ਕਿਹੜਾ ਪਿੰਡ ਜੇ ਤੇ ਜਿਨ੍ਹਾਂ ਦੀ ਡੈਥ ਹੋਈ ਆ ਇਹਨਾਂ ਦਾ ਕੀ ਨਾਂ ਹੈ?
ਮੇਰਾ ਨਾਮ ਪਿੰਦਰ ਮਸੀਹ ਆ, ਮੇਰਾ ਬਾਈ ਆ ਛੋਟਾ, ਮੇਰੇ ਤੋਂ ਛੋਟਾ ਵਾ ਜੀ। ਪਿੰਡ ਸਾਡਾ ਚੱਗੂ ਵਾਲਾ ਵਾ। ਮੇਰੇ ਬਾਈ ਦਾ ਨਾਮ ਪੱਪੂ ਮਸੀਹ ਆ ਜੀ। ਤੇ ਅਸੀਂ ਇਹੋ ਗਰੀਬ ਬੰਦੇ ਆ, ਅਸੀਂ ਇਹੋ ਮੰਗ ਕਰਨੇ ਆ ਵੀ ਚਲੋ ਮਾਲੀ ਸਹਾਇਤਾ ਕੀਤੀ ਜਾਏ ਮਾੜੀ ਮੋਟੀ ਚੰਗੀ ਤਰ੍ਹਾਂ।
ਸਾਡੀ ਮਾਲੀ ਸਹਾਇਤਾ ਕੀਤੀ।
ਕਿੰਨੇ ਦਿਨ ਹੋਏ ਇਹਨਾਂ ਦੀ ਡੈੱਡ ਬੋਡੀ ਨਹੀਂ ਲੱਭ ਰਹੀ?
ਇਹਦੇ ਚੌਥਾ ਦਿਨ ਆ ਜੀ।
ਅੱਜ ਜਦੋਂ ਡੈੱਡ ਬੋਡੀ ਲੱਭੀ ਆ ਤੇ ਪ੍ਰਸ਼ਾਸਨ ਦੇ ਅਧਿਕਾਰੀਆਂ ਨੇ ਕਿੰਨੀ ਕੁ ਮਦਦ ਕੀਤੀ?
ਬਹੁਤ ਜ਼ਿਆਦਾ ਮਦਦ ਕੀਤੀ ਹੈ ਜੀ ਉਹਨਾਂ।
ਉਦੋਂ ਦੇ ਲੱਗੇ ਆ।
ਉਦੋਂ ਦੇ ਚੁਆਰੇ ਲੱਗੇ ਨਾਲ ਹੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆ ਵੀ ਸਾਡੀ ਮਾਲੀ ਸਹਾਇਤਾ ਕੀਤੀ ਜਾਵੇ, ਗਰੀਬ ਪਰਿਵਾਰ ਹੈ ਜੀ ਇਹ, ਗਰੀਬ ਪਰਿਵਾਰ ਆ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਗਰੀਬ ਪਰਿਵਾਰ ਹਾਂ, ਸਾਡੀ ਮਾਲੀ ਸਹਾਇਤਾ ਕੀਤੀ ਜਾਏ ਜੀ।
ਮੈਂ sub inspector Deepak Kumar, SDRF team incharge. ਜਦੋਂ ਸਾਨੂੰ ਸੁਨੇਹਾ ਮਿਲਾ, 5 ਤਾਰੀਖ ਰਾਤੀ ਸਾਨੂੰ ਸੁਨੇਹਾ ਮਿਲਾ ਵੀ 6 ਤਾਰੀਖ ਸਵੇਰੇ ਤੜਕੇ ਜਲੰਧਰੋਂ ਨਿਕਲ ਚੁੱਕੇ ਸੀਗੇ। ਇੱਥੇ ਸਵੇਰੇ 6 ਤਾਰੀਖ 8:30 ਵਜੇ ਤੋਂ ਆਪਾਂ ਆਪਰੇਸ਼ਨ ਸ਼ੁਰੂ ਕਰ ਦਿੱਤਾ ਤੇ 10:30, 11 ਵਜੇ ਤੱਕ ਪਹਿਲੀ ਬੋਡੀ ਮਿਲ ਗਈ ਸੀ। ਪਵਨ ਕੁਮਾਰ, ਲਗਭਗ 40 ਸਾਲ ਜਾਂ 42 ਸਾਲ ਦਾ ਉਮਰ ਸੀਗਾ। ਤੇ ਦੂਜੀ ਬੋਡੀ ਅੱਜ 8 ਤਾਰੀਖ ਸਵੇਰੇ 10:30 ਵਜੇ ਮਿਲੀ ਆਪਾਂ ਨੂੰ ਰਿਕਵਰ। ਆਪਾਂ ਰਿਕਵਰ ਕਰਕੇ ਪਹਿਲੇ ਪਟਵਾਰੀ ਸਾਹਿਬ ਨੂੰ, ਫਿਰ ਥਾਣੇ ਦੇ ਹਵਾਲੇ ਆਪਾਂ ਕਰ ਦਿੱਤਾ।
ਕਿੰਨਾ ਟਾਈਮ ਲੱਗਿਆ ਇਹਨੂੰ ਪੂਰਾ ਬੋਡੀ ਨੂੰ?
ਇਹ ਬੋਡੀ ਨੂੰ ਲਗਭਗ 70 ਘੰਟੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਚੱਗੂਵਾਲ ਸਰਪੰਚ ਮਨਦੀਪ ਸਿੰਘ। 4-5 ਦਿਨ ਪਹਿਲਾਂ ਸਾਡੇ ਇੱਥੇ ਪਿੰਡ ਦੇ ਵਸਨੀਕ ਪੱਪੂ ਮਸੀਹ, ਜੋ ਕਿ ਹਰ ਰੋਜ਼ ਦੀ ਤਰ੍ਹਾਂ ਆਪਣੇ ਖੇਤਾਂ ਵਿੱਚ ਕੰਮ ਕਰਦੇ ਸੀ, ਉਹਨਾਂ ਦਾ ਡਰੇਨ ਦੇ ਉੱਤੋਂ ਦੀ ਕ੍ਰਾਸ ਕਰਦਿਆਂ ਪੈਰ ਫਿਸਲਣ ਕਾਰਨ ਡਰੇਨ ਦੇ ਵਿੱਚ ਮਤਲਬ ਕਿ ਡਿੱਗਣ ਨਾਲ ਮੌਤ ਹੋ ਗਈ ਹੈ ਤੇ ਉਹਨਾਂ ਦੀ ਬਾਡੀ ਲਾਪਤਾ ਸੀ। ਇੱਕ ਵੀਰ ਮੁਕੰਦਪੁਰ ਤੋਂ ਸੀ ਜਿਹੜਾ ਉਹਨਾਂ ਨੂੰ ਬਚਾਉਣ ਲਈ ਵਿੱਚ ਗਿਆ, ਪਰ ਉਹ ਵੀ ਲਾਪਤਾ ਹੋ ਗਿਆ। ਤੇ ਇੱਕ ਵੀਰ ਦੀ ਤਾਂ ਮੁਕੰਦਪੁਰ ਵਾਲੇ ਦੀ ਬਾਡੀ ਤਾਂ ਮਿਲ ਗਈ, ਪਰ ਪੱਪੂ ਮਸੀਹ ਦੀ ਅੱਜ ਚੌਥਾ ਦਿਨ ਸੀ ਤੇ ਪ੍ਰਸ਼ਾਸਨ SDRF team ਪਹੁੰਚੀ ਹੋਈ ਸੀ, ਉਹਦੇ ਨਾਲ ਰਲ ਮਿਲ ਕੇ ਸਹਿਯੋਗ ਦੇ ਕੇ ਤੇ ਜੱਦੋ ਜਹਿਦ ਕਰਕੇ ਤੇ ਅੱਜ ਅਸੀਂ ਬਾਡੀ ਜਿਹੜੀ ਹੈ ਬਾਹਰ ਲਿਆਂਦੀ ਪਾਣੀ ਚੋਂ।
ਤੇ ਪ੍ਰਸ਼ਾਸਨ ਵੱਲੋਂ ਤੁਹਾਡੀ ਕਿਸ ਤਰ੍ਹਾਂ ਮਦਦ ਕੀਤੀ ਗਈ ਇਹਦੇ ਵਿੱਚ?
ਪ੍ਰਸ਼ਾਸਨ ਵੱਲੋਂ ਸਾਡੇ ਚੇਅਰਮੈਨ ਸਾਹਿਬ ਚੰਡੀਗੜ੍ਹ ਗਏ ਸੀ, ਪਰ ਉਹਨਾਂ ਦਾ ਕੰਟੈਕਟ ਮੇਰੇ ਨਾਲ 24 ਘੰਟੇ ਫੋਨ ਤੇ ਸੀ ਤੇ ਪ੍ਰਸ਼ਾਸਨ ਵੱਲੋਂ ਸਾਰੇ ਉੱਚ ਅਧਿਕਾਰੀ ਵੀ ਸਭ ਇੱਥੇ ਪਹੁੰਚੇ ਹਨ, ਪਟਵਾਰੀ, ਤਹਿਸੀਲਦਾਰ ਸਭ ਮੌਕੇ ਤੇ ਹਾਜ਼ਰ ਸਨ ਤੇ ਸਾਰਿਆਂ ਦੇ ਸਹਿਯੋਗ ਨਾਲ ਅੱਜ ਅਸੀਂ ਇਹ ਪੱਪੂ ਮਸੀਹ ਦੀ ਬਾਡੀ ਨੂੰ ਬਾਹਰ ਨਿਕਾਲਣ ਦੇ ਕਾਮਯਾਬ ਹੋਏ।
ਸਰਪੰਚ ਸਾਹਿਬ, ਇਹ ਵੀ ਦੇਖਿਆ ਕਿ ਅੱਜ ਤੋਂ 4 ਦਿਨ ਪਹਿਲਾਂ ਤੋਂ ਤੁਹਾਡੀ ਜਿਹੜੀ ਮਿਹਨਤ ਜਿਹੜੀ ਆ, ਤੁਸੀਂ ਵੀ ਬਹੁਤ ਦਿਨ ਰਾਤ ਇੱਕ ਕਰਕੇ ਜਿਹੜਾ ਡੈੱਡ ਬੋਡੀ ਨੂੰ ਲੱਭਣ ਵਿੱਚ ਲੱਗੇ ਹੋਏ।
ਹਾਂਜੀ, ਮੈਂ ਵੀ SDRF team ਦੇ ਨਾਲ ਸ਼ਾਮਲ ਹੋ ਕੇ ਉਹਨਾਂ ਦੇ ਨਾਲ ਜੱਦੋ-ਜਹਿਦ ਕਰਦੇ ਹਾਂ। ਆਪਾਂ ਵੀ ਬਾਡੀ ਦੀ ਤਲਾਸ਼ ਵਿੱਚ ਸੀ। ਅੱਜ ਫਿਰ ਉਹਨਾਂ ਦੇ ਨਾਲ ਹੀ ਆਪਰੇਸ਼ਨ ਕਰਦਿਆਂ ਮੈਂ ਵੀ ਸਾਥ ਹੀ ਤੇ ਫਿਰ ਮੈਨੂੰ ਇੱਕ ਸੁਰਾਖ ਜਿਹਾ ਮਿਲਿਆ ਤੇ ਮੈਂ ਕਿਹਾ ਵੀ ਉਹ ਬਾਡੀ ਆ, ਤੇ ਵੀਰਾਂ ਦਾ ਚਲੋ ਕੋਈ ਨਹੀਂ, ਚੈੱਕ ਕਰਦੇ ਆ, ਤੇ ਉਧਰ ਨੂੰ ਗਏ, ਫਿਰ ਬੂਟੀ ਹਟਾ ਕੇ ਆਪਾਂ ਉੱਥੋਂ ਬਾਡੀ ਨਿਕਾਲ ਕੇ ਬਾਹਰ ਲੈਂਦੀ।
ਤੇ ਇਹ ਜਿਨ੍ਹਾਂ ਦੀ ਡੈਥ ਹੋਈ ਹੈ, ਇਹਨਾਂ ਦੇ ਘਰ ਦੀ ਸਥਿਤੀ ਕਿਹੋ ਜਿਹੀ ਆ?
ਇਹ ਜੀ ਬਹੁਤ ਮਾੜੇ ਹਾਲਾਤ ਆ, ਗਰੀਬ ਪਰਿਵਾਰ ਚੋਂ ਨੇ ਤੇ ਇਹਨਾਂ ਦੀ ਹਾਲਾਤ ਜਿਹੜੇ ਮਾੜੇ ਨੇ।
ਕਿੰਨੇ ਬੱਚੇ ਆ ਇਹਨਾਂ ਦੇ?
ਇਹਨਾਂ ਦੇ ਚਾਰ ਬੱਚੇ ਨੇ।
ਚਾਰੇ ਵਿਆਹੇ ਆ?
ਨਹੀਂ ਜੀ, ਦੋ ਗੁੱਡੀਆਂ ਤੇ ਇੱਕ ਕਾਕਾ ਵਿਆਹਿਆ ਹੋਇਆ ਹੈ।
ਤੇ ਪ੍ਰਸ਼ਾਸਨ ਤੋਂ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਵੀ ਇਸ ਘਰ ਦੇ ਹਾਲਾਤਾਂ ਦੀ ਕੋਈ ਮਾਲੀ ਮਦਦ ਕੀਤੀ ਜਾਵੇ ਜੋ ਕਿ ਆਪਣਾ ਗੁਜ਼ਾਰਾ ਗੁਜ਼ਾਰਾ ਚਲਾ ਸਕਣ।
ਪਿੰਡ ਦੇ ਸਰਪੰਚ ਹੋਣ ਦੇ ਨਾਤੇ ਜਿਹੜਾ ਤੁਸੀਂ ਕੀ ਕਰੋਗੇ ਮਦਦ ਇਹਨਾਂ ਦੀ?
ਅਸੀਂ ਵੀ ਨਾਲ ਇਹਨਾਂ ਦੇ ਉਦੋਂ ਦੇ ਅਸੀਂ ਇਹਨਾਂ ਨਾਲ ਹੀ ਖੜੇ ਆ। ਅਸੀਂ ਜੋ ਇਹ ਅਸੀਂ ਸਾਡੇ ਵੱਲੋਂ ਜਿੰਨੀ ਵੀ ਮਦਦ ਹੋਏਗੀ ਅਸੀਂ ਕਰਾਂਗੇ, ਕਿਉਂਕਿ ਸਾਡੇ ਇੱਕ ਪਰਿਵਾਰ ਦਾ ਹਿੱਸਾ ਨੇ। ਇਹ ਸਰਪੰਚ ਬਣਨਾ ਸਾਰਾ ਮੇਰਾ ਪਿੰਡ ਜਿਹੜਾ ਮੇਰਾ ਪਰਿਵਾਰ ਆਪਣਾ ਹੈ। ਅਸੀਂ ਉਦੋਂ ਦੇ ਨਾਲ ਬਿਲਕੁਲ ਇਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਜੋ ਵੀ ਮਾਲੀ ਸਹਾਇਤਾ ਹੋਏਗੀ ਅਸੀਂ ਇਹਨਾਂ ਦੇ ਨਾਲ ਕਰਾਂਗੇ।
ਮੈਂ ਸਰਵਣ ਸਿੰਘ ਵਾਸੀ ਪਿੰਡ ਸਿੰਘੋਵਾਲ ਸਰਪੰਚ। ਬੜੇ ਦੁੱਖ ਦੀ ਗੱਲ ਆ ਜੀ, ਅੱਜ ਜੋ ਪਿਛਲੇ ਦਿਨੀ ਅੱਜ ਚੌਥਾ ਦਿਨ ਆ, 72 ਘੰਟੇ ਬਾਅਦ ਜਿਹੜੀ ਆ ਲਾਸ਼ ਜਿਹੜੀ ਪੱਪੂ ਮਸੀਹ ਸਾਨੂੰ ਬਾਊ ਮਸੀਹ ਇਹਨਾਂ ਦੀ ਜਿਹੜੀ ਅੱਜ ਐਸਡੀਆਰਐਫ ਟੀਮ ਵੱਲੋਂ ਜਿਹੜੀ ਆ ਬੜੀ ਜਦੋਜਹਿਦ ਕਰਕੇ ਜਿਹੜੀ ਆ ਉਹਨਾਂ ਨੇ ਸਾਨੂੰ ਲੱਭ ਕੇ ਦਿੱਤੀ ਆ। ਤੇ ਪਰਿਵਾਰ ਦੇ ਨਾਲ ਅਸੀਂ ਸਾਰਾ ਇਲਾਕਾ ਹੀ, ਜਿੰਨੇ ਵੀ ਪਤਵੰਤੇ ਸੱਜਣ ਨੇ, ਸਰਪੰਚ ਵਾ ਜਾਂ ਜਿੰਨੇ ਵੀ ਸੱਜਣ ਸਾਰੇ ਇੱਥੇ ਇਕੱਠੇ ਹੋਏ ਨੇ, ਅਸੀਂ ਉਹਨਾਂ ਦੇ ਨਾਲ ਦਿਲੋਂ ਜਿਹੜੀ ਆ ਉਹਨਾਂ ਦੀ ਆਪਣੇ ਦੁੱਖ ਪ੍ਰਗਟ ਕਰਦੇ ਆ ਤੇ ਆਸ ਕਰਦੇ ਆ ਪ੍ਰਸ਼ਾਸਨ ਕੋਲੋਂ ਵੀ ਇਹਨਾਂ ਨੂੰ ਜਿਹੜੀ ਆ ਮਾਲੀ ਸਹਾਇਤਾ, ਪਰਿਵਾਰ ਨੂੰ, ਚਾਰ ਬੱਚੇ ਨੇ ਇਹਨਾਂ ਦੇ, ਪਰਿਵਾਰ ਨੂੰ ਮਾਲੀ ਸਹਾਇਤਾ ਜਿਹੜੀ ਆ ਉਹ ਪ੍ਰਸ਼ਾਸਨ ਵੱਲੋਂ ਦਿੱਤੀ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਜੀਤ ਸਿੰਘ, ਸਰਪੰਚ ਪਿੰਡ ਚੱਗੂਵਾਲ। ਇਹ ਜੋ ਡੈੱਡ ਬਾਡੀ ਅੱਜ ਸਾਨੂੰ ਐਸਡੀਆਰਐਫ ਟੀਮ ਨੇ ਲੱਭ ਕੇ ਦਿੱਤੀ ਹੈ, ਇਹ ਅੱਜ ਚੌਥਾ ਦਿਨ ਹੋ ਗਿਆ ਹੈ। ਇਹ ਪ੍ਰਸ਼ਾਸਨ ਦੀ ਮਦਦ ਨਾਲ ਐਸਡੀਐਮ, ਤਹਿਸੀਲਦਾਰ ਸਾਹਿਬ, ਪੁਲਿਸ ਅਫਸਰ ਸਾਰੇ ਸਾਹਿਬਾਨ ਇੱਥੇ ਸਰਚ ਕਰਦੇ ਰਹੇ, ਸਾਰੇ ਹੀ ਆਏ ਆ। ਇਹ ਸਾਡੇ ਚੇਅਰਮੈਨ ਜਿਹੜੇ ਆ ਰਮਨ ਬੈਲ ਜੀ, ਉਹ ਇਸ ਵੇਲੇ ਚੰਡੀਗੜ੍ਹ ਨੇ। ਉਹਨਾਂ ਦਾ ਕੰਟੈਕਟ ਸਾਡੇ ਨਾਲ 24 ਘੰਟੇ ਔਰ ਪ੍ਰਸ਼ਾਸਨ ਦਾ ਵੀ ਕੰਟੈਕਟ ਸਾਡੇ ਨਾਲ 24 ਘੰਟੇ ਰਿਹਾ ਹੈ। ਅਸੀਂ ਇੱਥੇ ਮਤਲਬ 4 ਦਿਨ ਹੋ ਗਏ ਨੇ ਇਸੇ ਕੰਮ ਦੇ ਵਿੱਚ ਲੱਗੇ ਹੋਏ ਨੂੰ। ਇਹ ਟੀਮ ਦਾ ਨਾਲ ਅਸੀਂ ਸਹਿਯੋਗ ਕੀਤਾ, ਟੀਮ ਨੇ ਸਾਡਾ ਸਹਿਯੋਗ ਕੀਤਾ ਤੇ ਇਹ ਲੋਸ ਜਿਹੜੀ ਆ ਸਾਡੇ ਮਤਲਬ ਪ੍ਰਾਪਤ ਹੋ ਗਈ।
ਕਿੰਨੇ ਬੱਚੇ ਆ ਜਿਨ੍ਹਾਂ ਦੀ ਡੈਥ ਹੋਈ ਆ?
ਇਹ ਦੋ ਬੰਦੇ ਸੀਗੇ ਜਿਨ੍ਹਾਂ ਦੀ ਮੌਤ ਹੋਈ ਹੈ। ਇੱਕ ਪੱਪੂ ਮਸੀਹ, ਇਹ ਜਿਹੜੇ ਨੇ ਇਹ ਪੱਪੂ ਮਸੀਹ ਪਿੰਡ ਚੱਗੂਵਾਲ ਔਰ ਦੂਜਾ ਗੁਰਦੀਪ ਸਿੰਘ ਸਨ of Gulzar Singh ਪਿੰਡ ਮੁਕੰਦਪੁਰ ਤੋਂ ਸੀ।
ਹਾਂਜੀ, ਬੋਲ ਪੱਪੂ ਅਸੀਂ ਤੇ ਬੋਲੋ।
ਹਾਂਜੀ, ਪੱਪੂ ਮਸੀਹ ਸਨ of ਬਾਬੂ ਮਸੀਹ, ਜੋ ਲੋਸ ਜਿਹੜੀ ਹੈ ਸਾਨੂੰ ਹੁਣ ਪ੍ਰਾਪਤ ਹੋਈ ਹੈ। ਇਹਦੀ ਪਰਿਵਾਰਕ ਤੌਰ ਤੇ ਸਥਿਤੀ ਜਿਹੜੀ ਹੈ ਬਹੁਤ ਮਾੜੀ ਹੈ, ਗਰੀਬ ਆਦਮੀ ਹੈ, ਇਹ ਮਜ਼ਦੂਰੀ ਦਾ ਕੰਮ ਮਤਲਬ ਕਰਦਾ ਹੈ ਤੇ ਇਹਨੂੰ ਸਾਡੀ ਪ੍ਰਸ਼ਾਸਨ ਗਾੜੀ ਬੇਨਤੀ ਹੈ ਕਿ ਇਹਨੂੰ ਕੁਛ ਨਾ ਕੁਛ ਮੁਆਵਜ਼ਾ ਜਿਹੜਾ ਉਹ ਦਿੱਤਾ ਜਾਵੇ।
ਅੱਜ ਜੋ ਪਿੰਡ ਚੱਗੂਵਾਲ ਵਿੱਚ ਇੱਕ ਦੂਸਰੀ ਡੈੱਡ ਬਾਡੀ ਮਿਲੀ ਆ, ਇਹ ਪੱਪੂ ਮਸੀਹ ਪਿੰਡ ਇਹਦੀ ਜੋ ਅੱਜ ਡੈੱਡ ਬਾਡੀ ਮਿਲੀ ਆ, ਜੋ ਡੈੱਡ ਬਾਡੀ ਜਿਹੜੀ ਆ ਉਹ ਕਾਫੀ ਖਰਾਬ ਹੋ ਗਈ ਸੀ, ਜੋ ਪ੍ਰਸ਼ਾਸਨ ਦੀ ਮਦਦ ਦੇ ਨਾਲ ਇਹਨਾਂ ਦੀ ਡੈੱਡ ਬਾਡੀ ਨੂੰ ਬਾਹਰ ਨਿਕਾਲਿਆ ਗਿਆ ਅਤੇ ਇਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਜਿਹੜੇ ਆ ਉਹ ਸਟੇਟਮੈਂਟ ਲਈ ਗਈ ਹੈ, ਜੋ ਕਿ ਜਿਨ੍ਹਾਂ ਦਾ ਕਹਿਣਾ ਕਿ ਅਸੀਂ ਡੈੱਡ ਬਾਡੀ ਦਾ ਜਿਹੜਾ ਕੋਈ ਉਹ ਪੋਸਟਮਾਰਟਮ ਜਾਂ ਕੋਈ ਵੀ ਉਹੋ ਜਿਹੀ ਕਿਸੇ ਦੇ ਖਿਲਾਫ ਕੋਈ ਵੀ ਕਾਨੂੰਨੀ ਕਾਰਵਾਈ ਨਹੀਂ ਕਰਾਉਣਾ ਚਾਹੁੰਦੇ, ਜਿਨ੍ਹਾਂ ਦੇ ਅਸੀਂ ਬਿਆਨ ਲਿਖ ਕੇ ਸੀਨੀਅਰ ਅਫਸਰਾਂ ਨੂੰ ਇਸ ਸੰਬੰਧੀ ਜਾਣਕਾਰੀ ਦੇ ਦਿੱਤੀ ਆ। ਮੌਕਾ ਤੇ ਪ੍ਰਸ਼ਾਸਨ ਨੇ ਵੀ ਆਣ ਕੇ ਜਿਹੜਾ ਡੈੱਡ ਬਾਡੀ ਆ ਉਹਨੂੰ ਬਾਹਰ ਕੱਢ ਕੇ ਤੇ ਜੋ ਡੈੱਡ ਬਾਡੀ ਆ ਉਹ ਹੁਣ ਪਰਿਵਾਰਕ ਮੈਂਬਰਾਂ ਦੇ ਹਵਾਲੇ ਕਰ ਦਿੱਤੀ ਗਈ ਹੈ ਜੀ।